ਸਤਿ ਸ੍ਰੀ ਅਕਾਲ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ YouTube channel Historical Travel and Search ਦੇ ਵਿੱਚ। ਅੱਜ ਅਸੀਂ ਗੱਲ ਕਰਾਂਗੇ ਦੁਨੀਆ ਦੇ ਉੱਪਰ ਸੁੱਟੇ ਗਏ ਪਹਿਲੇ ਪਰਮਾਣੂ ਬੰਬ ਦੀ। ਇਹ ਪਰਮਾਣੂ ਬੰਬ ਜਾਪਾਨ ਦੇ ਨਗਰ ਹੀਰੋਸ਼ੀਮਾ ਦੇ ਉੱਪਰ ਅਮਰੀਕਾ ਦੁਆਰਾ ਸੁੱਟਿਆ ਗਿਆ ਸੀ। ਔਰ ਇਹ ਬੰਬ 6 ਅਗਸਤ 1945 ਨੂੰ ਜਦੋਂ ਸੁੱਟਿਆ ਗਿਆ ਤਾਂ ਬਹੁਤ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਇਸ ਨੇ ਉੱਥੇ ਕੀਤਾ। ਹੁਣ ਇਹ ਹੋਇਆ ਕਿਵੇਂ, ਕਿਵੇਂ ਇਹ ਮਨੁੱਖੀ ਤਰਾਸਦੀ ਵਾਪਰੀ? ਅਮਰੀਕਾ ਤੇ ਜਾਪਾਨ ਆਰਥਿਕ ਤੌਰ ਤੇ ਆਪਸੀ ਲੜਾਈ ਝਗੜੇ ਇਹਨਾਂ ਦੇ ਵਿੱਚ ਥੋੜ੍ਹੇ ਮੋਟੇ ਚੱਲਦੇ ਰਹਿੰਦੇ ਸਨ, ਕਿਉਂਕਿ ਸੈਕੰਡ ਵਰਲਡ ਵਾਰ ਲੱਗੀ ਹੋਈ ਸੀ। ਇਸ ਕਰਕੇ ਜਾਪਾਨ ਜਰਮਨ ਦੀ ਸਹਾਇਤਾ ਕਰ ਰਿਹਾ ਸੀ। ਜਰਮਨ ਫੌਜਾਂ ਲਗਾਤਾਰ ਅੱਗੇ ਵਧ ਰਹੀਆਂ ਸਨ ਤੇ ਅਮਰੀਕਾ ਦੇ ਲਈ ਵੀ ਉਹ ਇੱਕ ਚੈਲੰਜ ਬਣ ਰਹੀਆਂ ਸਨ। ਪਰ ਜਦੋਂ ਜਰਮਨ ਦੁਆਰਾ ਆਤਮ ਸਮਰਪਣ ਕਰ ਦਿੱਤਾ ਗਿਆ, ਹਿਟਲਰ ਨੇ ਆਤਮ ਹੱਤਿਆ ਕਰ ਲਈ, ਤਾਂ ਸਿਰਫ ਇਕੱਲਾ ਜਾਪਾਨ ਹੀ ਬਚਿਆ ਸੀ ਏਸ਼ੀਆ ਦੇ ਵਿੱਚ, ਜਿਹੜਾ ਕਿ ਲਗਾਤਾਰ ਅੱਗੇ ਵਧ ਰਿਹਾ ਸੀ। ਇਸ ਦੁਆਰਾ ਫਰਾਂਸੀਸੀ ਬਸਤੀਆਂ ਏਸ਼ੀਆ ਦੇ ਵਿੱਚੋਂ ਖਤਮ ਕਰ ਦਿੱਤੀਆਂ। ਇੰਗਲੈਂਡ ਦੇ ਲਈ ਵੀ ਇੱਕ ਵੱਡਾ ਚੈਲੰਜ ਖੜ੍ਹਾ ਕੀਤਾ ਜਾ ਰਿਹਾ ਸੀ। ਤਾਂ ਇਸ ਸਾਰੇ ਕੁਝ ਨੂੰ ਕੰਟਰੋਲ ਕਰਨ ਦੇ ਲਈ ਅਮਰੀਕਾ ਦੁਆਰਾ ਪਰਮਾਣੂ ਬੰਬਾਂ ਦਾ ਸਹਾਰਾ ਲਿਆ ਗਿਆ। ਹੁਣ ਅਸੀਂ ਚੱਲਦੇ ਹਾਂ 6 ਅਗਸਤ 1945 ਦਾ ਉਹ ਦਿਨ, ਜਿਹੜਾ ਕਿ ਦੁਨੀਆ ਦੇ ਵਿੱਚ ਇੱਕ ਕਾਲੇ ਦਿਨ ਦੇ ਰੂਪ ਵਿੱਚ ਅੱਜ ਅਸੀਂ ਯਾਦ ਕਰਦੇ ਹਾਂ, ਜਿੱਥੇ ਇੰਨੀ ਵੱਡੀ ਮਨੁੱਖੀ ਤਰਾਸਦੀ ਵਾਪਰੀ, ਜਿਸ ਨੂੰ ਦੇਖ ਕੇ ਹਰ ਇੱਕ ਬੰਦੇ ਦੀ ਰੂਹ ਕੰਬ ਜਾਂਦੀ ਹੈ ਕਿ ਅਮਰੀਕਾ ਨੇ ਆਹ ਕੀ ਕਰ ਦਿੱਤਾ। ਪਰ ਸ਼ਾਇਦ ਬੰਬ ਸੁੱਟਣ ਵਾਲਿਆਂ ਨੂੰ ਵੀ ਨਹੀਂ ਪਤਾ ਸੀ ਕਿ ਇਹ ਇੰਨਾ ਜ਼ਿਆਦਾ ਮਨੁੱਖੀ ਘਾਣ ਇੱਥੇ ਹੋਵੇਗਾ। ਹੁਣ ਇਹ ਹੋਇਆ ਕਿਵੇਂ? 6 ਅਗਸਤ 1945 ਦੀ ਸਵੇਰ, ਰੋਜ਼ਮੱਰਾ ਦੀ ਤਰ੍ਹਾਂ ਲੋਕ ਜਿਹੜੇ ਹੈਗੇ ਆਪਣੇ ਕੰਮਾਂ ਤੇ ਜਾ ਰਹੇ ਸਨ, ਕੁਝ ਆਪਣੇ ਆਫਿਸਿਸ ਦੇ ਵਿੱਚ ਕੰਮ ਕਰ ਰਹੇ ਸਨ। ਅਚਾਨਕ ਅਸਮਾਨ ਵੱਲ ਨਜ਼ਰ ਪੈਂਦੀ ਹੈ, ਕੁਝ ਅਮਰੀਕਨ ਜਹਾਜ਼ ਹੀਰੋਸ਼ੀਮਾ ਨਗਰ ਦੇ ਉੱਪਰ ਗਸ਼ਤ ਕਰ ਰਹੇ ਹਨ। ਜਿਉਂ ਹੀ ਉਹਨਾਂ ਨੂੰ ਦੇਖਿਆ ਗਿਆ ਤਾਂ ਵੱਡੇ ਵੱਡੇ ਸਾਇਰਨ ਜਿਹੜੇ ਹੈਗੇ ਆ ਵੱਜਣੇ ਸ਼ੁਰੂ ਹੋਏ। ਸਾਰੇ ਲੋਕ ਆਪੋ ਆਪਣੇ ਘਰਾਂ ਦੇ ਵਿੱਚ ਸੁਰੱਖਿਅਤ ਥਾਵਾਂ ਤੇ ਜਾ ਕੇ ਲੁਕ ਜਾਂਦੇ ਹਨ। ਪਰ ਸਵਾ ਘੰਟੇ ਬਾਅਦ ਫੇਰ ਅਮਰੀਕਨ ਜਹਾਜ਼ ਹੀਰੋਸ਼ੀਮਾ ਨਗਰ ਦੇ ਉੱਪਰ ਘੁੰਮਣ ਲੱਗੇ। ਉਹਨਾਂ ਦੇ ਵਿੱਚੋਂ ਇੱਕ ਜਹਾਜ਼ ਜਿਹੜਾ ਸੀਗਾ, ਉਸ ਨੇ ਇੱਕ ਪਰਮਾਣੂ ਬੰਬ, ਜਿਸ ਦਾ ਨਾਮ ਸੀ ਲਿਟਲ ਬੁਆਏ, ਜਿਹੜਾ ਕਿ 12,500 TNT ਦੇ ਬਰਾਬਰ ਸੀ, ਇੱਕ ਬਹੁਤ ਹੀ ਤਾਕਤਵਰ ਪਰਮਾਣੂ ਬੰਬ ਹੀਰੋਸ਼ੀਮਾ ਨਗਰ ਦੇ ਉੱਪਰ ਸੁੱਟ ਦਿੱਤਾ।
ਉਸ ਬੰਬ ਨੂੰ ਧਰਤੀ ਤੇ ਆਉਣ ਦੇ ਲਈ 43 ਸੈਕਿੰਡ ਦਾ ਸਮਾਂ ਲੱਗਿਆ। ਜਿਉਂ ਹੀ ਉਹ ਧਰਤੀ ਤੇ ਡਿੱਗਿਆ, ਇੱਕ ਬਹੁਤ ਵੱਡਾ ਧਮਾਕਾ ਹੋਇਆ। ਧਮਾਕੇ ਦੇ ਨਾਲ ਹੀ ਇੱਕ ਅੱਗ ਦਾ ਗੁਬਾਰ ਮਸ਼ਰੂਮ ਦੀ ਸ਼ਕਲ ਲੈਂਦਾ ਹੋਇਆ ਅਸਮਾਨ ਵੱਲ ਨੂੰ ਹੋਇਆ। ਜਿੱਥੇ ਇਹ ਬੰਬ ਸੁੱਟਿਆ ਗਿਆ, ਕੁਝ ਕੁ ਸਕਿੰਟਾਂ ਦੇ ਵਿੱਚ ਹੀ ਸਾਰਾ ਕੁਝ ਉੱਥੇ ਭਾਫ ਬਣਾ ਦਿੱਤਾ ਗਿਆ। ਗਾਡਰ ਤੱਕ ਜਿਹੜੇ ਸੀ ਲੋਹੇ ਦੇ, ਪਾਣੀ ਦੀ ਤਰ੍ਹਾਂ ਧਰਤੀ ਦੇ ਉੱਪਰ ਫਿਰਨ ਲੱਗੇ। ਇਸ ਬੰਬ ਦਾ ਟੈਂਪਰੇਚਰ 4000 ਡਿਗਰੀ ਸੀ। ਜਦੋਂ ਇਹ ਬੰਬ ਡਿੱਗਿਆ ਤਾਂ ਬਹੁਤ ਤੇਜ਼ ਹਵਾਵਾਂ ਚੱਲੀਆਂ, ਅਸਮਾਨ ਜਿਹੜਾ ਸੀਗਾ ਬਿਲਕੁਲ ਕਾਲਾ ਹੋ ਗਿਆ। ਪਹਿਲਾਂ ਅੱਗ ਦਾ ਗੁਬਾਰ ਉੱਪਰ ਨੂੰ ਗਿਆ, ਫਿਰ ਰਾਖ ਜਿਹੜੀ ਹੈਗੀ ਉੱਪਰ ਨੂੰ ਗਈ। ਪੂਰੀ ਤਰ੍ਹਾਂ ਉਸ ਨਗਰ ਉੱਪਰ ਹਨੇਰਾ ਛਾ ਗਿਆ ਤੇ ਹਨੇਰੇ ਤੋਂ ਬਾਅਦ ਫਿਰ ਤੇਜ਼ ਮੀਂਹ ਆਇਆ। ਮੀਂਹ ਜਿਹੜਾ ਸੀ ਉਹ ਵੀ ਕਾਲਸ ਹੀ ਸੀ, ਕਿਉਂਕਿ ਜਿੰਨੀ ਗੁਬਾਰ ਅੱਗ ਦੀ ਉੱਪਰ ਨੂੰ ਗਈ, ਕਾਲਖ ਉੱਪਰ ਨੂੰ ਗਈ, ਉਹ ਸਾਰੀ ਵਾਪਸ ਮੀਂਹ ਦੇ ਰੂਪ ਵਿੱਚ ਧਰਤੀ ਤੇ ਡਿੱਗਣ ਲੱਗੀ। ਹੁਣ ਇਸ ਬੰਬ ਦੇ ਨਾਲ ਇੱਕੋ ਟਾਈਮ ਵਿੱਚ 80,000 ਲੋਕ ਮਾਰੇ ਗਏ, 2.5 ਲੱਖ ਦੇ ਲਗਭਗ ਲੋਕ ਜਿਹੜੇ ਸੀਗੇ ਉੱਥੇ ਜ਼ਖਮੀ ਹੋ ਗਏ। ਪਰ ਜਦੋਂ ਇਹ ਬੰਬ ਸੁੱਟਿਆ ਗਿਆ, ਚਾਰੇ ਪਾਸੇ ਚੀਕ ਚਿਹਾੜਾ ਸੀ। ਬਹੁਤ ਵੱਡੀ ਸੰਖਿਆ 'ਚ ਲੋਕ ਜਿਹੜੇ ਹੈਗੇ ਆ ਮਾਰੇ ਗਏ ਸਨ, ਪਰ ਉਹਨਾਂ ਦੇ ਚੀਕ ਚਿਹਾੜੇ ਵਿੱਚ ਉਹਨਾਂ ਨੂੰ ਬਚਾਉਣ ਵਾਲਾ ਵੀ ਕੋਈ ਨਹੀਂ ਬਚਿਆ, ਕਿਉਂਕਿ ਪੂਰੇ ਦਾ ਪੂਰਾ ਨਗਰ ਜਿਹੜਾ ਕਿ 15 ਕਿਲੋਮੀਟਰ ਦੇ ਲਗਭਗ ਸੀ, ਉਸ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ ਤੇ ਜਿਹੜੇ ਲੋਕ ਬਚ ਗਏ ਉਹ ਰੇਡੀਏਸ਼ਨ ਦੁਆਰਾ ਮਰਨ ਲੱਗੇ। ਜਦੋਂ ਮੀਂਹ ਪਿਆ, ਮੀਂਹ ਦੇ ਵਿੱਚ ਪਾਣੀ ਦੁਆਰਾ ਬਹੁਤ ਰੇਡੀਏਸ਼ਨ ਜਿਹੜੀ ਹੈਗੀ ਆ ਲੋਕਾਂ ਦੇ ਉੱਪਰ ਜਾਣ ਲੱਗੀ ਤੇ ਲੋਕ ਜਿਹੜੇ ਹੈਗੇ ਆ ਮਰਨ ਲੱਗੇ। ਇਹ ਇੰਨਾ ਸ਼ਕਤੀਸ਼ਾਲੀ ਸੀ ਬੰਬ ਕਿ ਕਈ ਮਨੁੱਖ ਜਿਹੜੇ ਕਿ ਉਸ ਸਮੇਂ ਉੱਥੇ ਖੜ੍ਹੇ ਸਨ, ਉਹਨਾਂ ਦੇ ਸਰੀਰ ਪੂਰੀ ਤਰ੍ਹਾਂ ਦੇ ਨਾਲ ਭਾਫ ਬਣ ਕੇ ਉੱਡ ਗਏ। ਸਿਰਫ ਉਹਨਾਂ ਦੀਆਂ ਜਿਹੜੀਆਂ ਸ਼ਕਲਾਂ ਹੈਗੀਆਂ ਉਹ ਪੱਥਰਾਂ ਦੇ ਉੱਪਰ ਛਪ ਗਈਆਂ ਕਿ ਇੱਥੇ ਕਦੇ ਕੋਈ ਮਨੁੱਖ ਖੜ੍ਹਾ ਸੀ ਜਾਂ ਇੱਥੇ ਡਿੱਗਿਆ ਪਿਆ ਸੀ। ਤੇ ਸਰੀਰ ਜਿਹੜੇ ਸੀਗੇ ਉਹਨਾਂ ਦੇ ਨਾਲ ਜਦੋਂ ਅਸੀਂ ਵੇਖਦੇ ਹਾਂ ਕਿ ਬਹੁਤ ਸਾਰੇ ਮਨੁੱਖਾਂ ਦੇ ਸਰੀਰ ਦੀਆਂ ਹੱਡੀਆਂ ਤੋਂ ਮਾਸ ਜਿਹੜਾ ਹੈਗਾ ਅਲੱਗ ਹੋ ਗਿਆ। ਇੰਨਾ ਜ਼ਿਆਦਾ ਜਿਹੜਾ ਹੈਗਾ ਮਨੁੱਖੀ ਤਰਾਸਦੀ ਇੱਥੇ ਵਾਪਰੀ। ਇਹਦੇ ਬਾਰੇ 'ਚ ਜਿਹੜੇ ਲੋਕਾਂ ਨੇ ਉੱਥੇ ਦੇਖਿਆ ਤਾਂ ਉਹ ਮੰਨ ਰਹੇ ਸਨ ਕਿ ਇਹ ਧਰਤੀ ਉੱਪਰ ਸਭ ਤੋਂ ਵੱਡਾ ਨਰਕ ਸੀ। ਇਹੋ ਜਿਹੀ ਅਣਹੋਣੀ ਦੁਨੀਆ ਦੇ ਉੱਪਰ ਨਾ ਵਾਪਰੇ, ਕਿਉਂਕਿ ਇਸ ਦੇ ਨਾਲ ਜਿੰਨਾ ਮਨੁੱਖੀ ਘਾਣ ਇੱਥੇ ਹੋਇਆ ਉਹ ਬਹੁਤ ਜ਼ਿਆਦਾ ਖਤਰਨਾਕ ਸੀ।
ਤੇ ਇਹਦੇ ਨਾਲ ਜਦੋਂ ਇਹ ਬੰਬ ਸੁੱਟਿਆ ਗਿਆ, ਉਸ ਤੋਂ 3 ਦਿਨ ਬਾਅਦ ਨਾਗਾਸਾਕੀ ਨਗਰ ਦੇ ਉੱਪਰ ਵੀ 9 ਅਗਸਤ 1945 ਨੂੰ ਇੱਕ ਹੋਰ ਪਰਮਾਣੂ ਬੰਬ ਸੁੱਟਿਆ ਗਿਆ। ਉਹਦੇ ਵਿੱਚ ਵੀ ਮੰਨਿਆ ਜਾਂਦਾ ਹੈ ਕਿ 40,000 ਲੋਕ ਮੌਕੇ 'ਤੇ ਮਾਰੇ ਗਏ, ਇਸ ਤੋਂ ਕਈ ਗੁਣਾ ਜ਼ਿਆਦਾ ਲੋਕ ਜ਼ਖਮੀ ਹੋ ਗਏ। ਪਰ ਇਹਦੇ ਵਿੱਚ ਓਨਾ ਨੁਕਸਾਨ ਨਹੀਂ ਹੋਇਆ ਜਿੰਨਾ ਕਿ ਪਹਿਲੇ ਪਰਮਾਣੂ ਬੰਬ ਦੇ ਵਿੱਚ ਹੋਇਆ ਸੀ, ਕਿਉਂਕਿ ਜਾਪਾਨ ਇਹ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ ਕਿ ਪਰਮਾਣੂ ਬੰਬ ਤੋਂ ਕਿਵੇਂ ਬਚਣਾ ਹੈ। ਇਸ ਕਰਕੇ ਲੋਕ ਜਿਹੜੇ ਸੀਗੇ, ਇਸ ਨਗਰ ਦੇ ਵਿਚਕਾਰਲੇ ਹਿੱਸੇ ਨੂੰ ਖਾਲੀ ਕਰਕੇ ਆਲੇ ਦੁਆਲੇ ਜਾ ਚੁੱਕੇ ਸਨ। ਜਦੋਂ ਬੰਬ ਸੁੱਟਿਆ ਗਿਆ ਤਾਂ ਇਸੇ ਕਰਕੇ ਇੱਥੇ ਬਹੁਤ ਘੱਟ ਨੁਕਸਾਨ ਹੋਇਆ। ਪਰ ਇਹਨਾਂ ਬੰਬਾਂ ਤੋਂ ਬਾਅਦ ਜਾਪਾਨ ਦੇ ਸਮਰਾਟ ਦੁਆਰਾ ਆਤਮ ਸਮਰਪਣ ਕਰ ਦਿੱਤਾ ਗਿਆ ਤੇ ਯੁੱਧ ਜਿਹੜਾ ਸੀਗਾ ਸੈਕੰਡ ਵਰਲਡ ਵਾਰ, ਉਹ ਇਸ ਬੰਬਾਂ ਤੋਂ ਬਾਅਦ ਬੰਦ ਹੋ ਗਿਆ। ਸੋ ਇਸ ਤਰ੍ਹਾਂ ਦੇ ਨਾਲ ਇੱਕ ਵੱਡੀ ਮਨੁੱਖੀ ਤਰਾਸਦੀ ਦੇ ਨਾਲ ਸੈਕੰਡ ਵਰਲਡ ਵਾਰ ਬੰਦ ਹੋਇਆ, ਜਿਹਦੇ ਵਿੱਚ ਕਰੋੜਾਂ ਲੋਕ ਮਾਰੇ ਗਏ ਤੇ ਅਰਬਾਂ ਖਰਬਾਂ ਡਾਲਰ ਦਾ ਨੁਕਸਾਨ ਦੁਨੀਆ ਦਾ ਹੋਇਆ। ਤੇ ਇਹ ਸੀਗੀ ਦੁਨੀਆ ਦੇ ਉੱਪਰ ਸੁੱਟੇ ਗਏ ਪਹਿਲੇ ਪਰਮਾਣੂ ਬੰਬ ਦੀ ਦਾਸਤਾਨ। ਤੇ ਹੋਰ ਵਧੀਆ ਜਾਣਕਾਰੀ ਲੈਣ ਦੇ ਲਈ ਸਾਡੇ ਚੈਨਲ ਨੂੰ ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਤਾਂ ਕਿ ਤੁਹਾਨੂੰ ਅਸੀਂ ਵਧੀਆ ਤੋਂ ਵਧੀਆ ਜਾਣਕਾਰੀ ਦਿੰਦੇ ਰਹੀਏ।